ਅੱਜ ਤੱਕ ਹੁਣ ਤਾਂ ਥੋੜੇ ਮੋਟਾ ਲੋਕੀ ਜਾਣਦੇ ਆ ਵੀ, ਪਰ ਇੰਨਾ ਕੁ ਹੀ ਜਾਣਦੇ ਆ ਵੀ ਅਸੀਂ ਤੁਹਾਡਾ ਖਾਣਾ ਬੜਾ ਸਵਾਦ ਲੱਗਦਾ, ਤੁਹਾਡੇ ਕੱਪੜੇ ਬੜੇ ਸੋਹਣੇ ਆ, ਪਰ ਅਸੀਂ ਉਹਦੇ ਤੋਂ ਜ਼ਿਆਦਾ ਸਿਖਾਉਣਾ ਮੰਗਦੇ ਆ ਵੀ ਸਾਡਾ ਹਿਸਟਰੀ ਆ। ਅਸੀਂ you know ਸਾਰੇ ਡਿਆਸਪੋਰਾ ਕਮਿਊਨਿਟੀਜ਼ ਕੋਈ ਚੀ- ਚੀਜ਼ ਲਈ ਆਈ ਸੀ ਅਮਰੀਕਾ ਦੇ ਵਿੱਚ you know.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਇਤਿਹਾਸਕ ਦਿਨ ਨੂੰ ਨਿਬੜਦਿਆਂ ਹੋਇਆ ਦੇਖਿਆ ਆ। ਇਹ ਇਤਿਹਾਸਕ ਦਿਨ ਵਾਪਰਿਆ ਆ ਜਿੱਥੇ California ਦੇ ਕੈਪੀਟਲ ਬਿਲਡਿੰਗ ਦੇ ਵਿੱਚ ਅੱਜ ਵਿਸਾਖੀ ਦੇ ਨਾਲ ਨਾਲ ਸਿੱਖ ਜੈਨੋਸਾਈਡ ਦੀ ਐਗਜ਼ੀਬਿਸ਼ਨ ਲੱਗੀ ਆ। ਫਲੋਰ ਤੋਂ ਡਾਕਟਰ ਜਸਮੀਤ kaur ਬੈਂਸ, ਜਿਹੜੇ ਅਸੈਂਬਲੀ ਮੈਂਬਰ ਆ, ਉਹਨਾਂ ਨੇ ਵਿਸਾਖੀ ਦਾ ਰੈਜ਼ੋਲੂਸ਼ਨ ਲਿਆਂਦਾ, ਵਿਸਾਖੀ ਬਾਰੇ ਦੱਸਿਆ, ਸਿੱਖ ਜੈਨੋਸਾਈਡ ਬਾਰੇ ਜਿਹੜੇ ਸਾਰੇ ਲਾਅ ਮੇਕਰਸ ਨੂੰ ਜਿਹੜਾ ਉਹ ਦੱਸਿਆ। ਆਪਣੇ ਨਾਲ ਉਹ ਆਰਗੇਨਾਈਜੇਸ਼ਨਸ ਜੈਕਾਰਾ ਮੂਵਮੈਂਟ, ਸੈਲਡੈਫ, ਸਿੱਖ ਕੋਲੀਸ਼ਨ, ਜਿਨ੍ਹਾਂ ਨੇ ਇਸ ਪੂਰੀ ਇਵੈਂਟ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਮਦਦ ਕੀਤੀ ਆ, ਉਹ ਆਪਣੇ ਨਾਲ ਜੁੜੇ ਆ। ਉਹ ਵਾਰੀ-ਵਾਰੀ ਸਿਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਹਿਲੋਂ ਆਪਣੇ ਨਾਲ ਕਿਰਨ ਭੈਣ ਜੀ ਨੇ, ਇਹ ਸੈਲਡੈਫ ਤੋਂ ਆਪਣੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਸੋ ਕਿੱਦਾਂ ਦੇ ਥ- ਕੀ ਫੀਲ ਕਰ ਰਹੇ ਆ, ਕੀ ਇਮੋਸ਼ਨਸ ਨੇ ਜਦੋਂ ਪਹਿਲੀ ਵਾਰ ਅੱਜ ਆਪਾਂ ਇੱਥੇ ਵਿਸਾਖੀ ਸੈਲੀਬ੍ਰੇਟ ਕਰ ਰਹੇ ਹਾਂ?
ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ। It's it's very um, I'm happy to be coordinating uh, Jakara as Sikko ਦੇ ਨਾਲ um, with the uh, with the um, eighty-four exhibit. I think lawmakers see, you know, what has happened to our community, but they understand our perseverance and our resilience, and I think that's that's what they need to know. And we're happy to be here advocating for the community.
So this acts as a stepping stone, first steps. Wh- What are what are o- our goals?
Um, our goals are to make sure that the legislation that are that is important to the community. Right now, we have a transnational repression bill that we are um, pushing through the Senate. So we are hoping that the Cal- California legislature gets behind the bill and passes the bill this time. Um, we have an eighty-four resolution that uh, Assemblywoman Baines has um, advocated for, and I think that tells the story of our community and also shows what we have been through. And I think it's time that the Sikh community in, in California gets the recognition that it deserves.
Thank you. ਆਪਣੇ ਨਾਲ ਸਿੱਖ ਕੋਲੀਸ਼ਨ ਤੋਂ ਅ, ਪੁਨੀਤ kaur ਆ। ਪੁਨੀਤ kaur ਹੁਣਾਂ ਦੇ ਨਾਲ ਰੀਸੈਂਟਲੀ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਜਿੱਦਣ ਸੈਨੇਟ ਦੀ ਪਬਲਿਕ ਸੇਫਟੀ ਕਮੇਟੀ ਦੇ ਸਾਹਮਣੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਬਿੱਲ ਸੀਗਾ। ਸੋ ਅੱਜ ਦੇ ਇਵੈਂਟ ਦੇ ਵਿੱਚ ਵੀ ਇਹਨਾਂ ਨੇ ਹਿੱਸਾ ਪਾਇਆ ਹੈ। ਸੋ ਪੁਨੀਤ kaur, ਅ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਕਿੱਦਾਂ ਦੀ ਫੀਲਿੰਗ ਆ, ਕਿੱਦਾਂ ਮਹਿਸੂਸ ਕਰ ਰਹੇ ਹੋ?
Uh, ਮੈਂ ਵੀ uh, ਕਿਰਨ ਭੈਣ ਜੀ ਵਾਂਗੂ very very proud, very happy to be here, very humble, um, and you know ਸਾਡੀ uh, we're very privileged. ਸਾਡੀ ਡਿਊਟੀ ਹੈਗੀ ਆ lawmakers ਨੂੰ uh, ਸਿਖਾਉਣ ਕਮਿਊਨਿਟੀ ਦਾ You know bills bulls important ਹੈਗੇ ਆ, ਪਰ ਸਭ ਤੋਂ ਇੰਪੋਰਟੈਂਟ ਚੀਜ਼ ਹੈਗੇ ਵੀ ਜਿਹੜੇ ਲੋਕੀ ਇਸ ਬਿਲਡਿੰਗ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਸਿਖਾਉਣ ਸਾਡੀ ਕਮਿਊਨਿਟੀ ਕੌਣ ਆ, ਸਾਡੀ ਬਿਲੀਫਸ ਕੀ ਆ, because ਅੱਜ ਤੱਕ ਹੁਣ ਤਾਂ ਥੋੜ੍ਹੇ ਮੋਟਾ ਲੋਕੀ ਜਾਣਦੇ ਆ ਵੀ, ਪਰ ਇੰਨਾ ਕੁ ਹੀ ਜਾਣਦੇ ਆ ਵੀ ਅਸੀਂ ਤੁਹਾਡਾ ਖਾਣਾ ਬੜਾ ਸਵਾਦ ਲੱਗਦਾ, ਤੁਹਾਡੇ ਕੱਪੜੇ ਬੜੇ ਸੋਹਣੇ ਆ, ਪਰ ਅਸੀਂ ਉਹਦੇ ਤੋਂ ਜ਼ਿਆਦਾ ਸਿਖਾਉਣਾ ਮੰਗਦੇ ਆ ਵੀ ਸਾਡਾ ਹਿਸਟਰੀ ਆ। ਅਸੀਂ you know ਸਾਰੇ ਡਿਆਸਪੋਰਾ ਕਮਿਊਨਿਟੀਜ਼ ਕੋਈ ਚੀਜ਼ ਲਈ ਆਈ ਸੀ ਅਮਰੀਕਾ ਦੇ ਵਿੱਚ you know ਸੋ ਅਸੀਂ ਇਹ ਸਿਖਾਉਣਾ ਮੰਗਦੇ ਆ ਵੀ ਸਾਡੇ ਬਿਲੀਫਸ ਕੀ ਆ, ਅਸੀਂ ਕਿਉਂ ਅ, ਕੋਸ਼ਿਸ਼ ਕਰਦੇ ਆ ਅ, ਆਹ ਲਾਜ਼ ਪਾਸ ਕਰਨ ਨੂੰ, ਅ, ਨਾਲੇ ਕਿੰਨਾ ਇੰਪੋਰਟੈਂਟ ਸਿੱਖੀ ਹੈਗਾ ਸਾਡਾ ਕਲਚਰ ਨੂੰ, ਸਾਡੀ ਆਇਡੈਂਟੀਟੀ ਨੂੰ।
ਹੂੰ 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 ਹੂੰ
ਸੋ ਬਹੁਤ ਧੰਨਵਾਦ ਸਾਰਿਆਂ ਨੂੰ ਜਿਹੜੇ ਮੇਰੇ ਨਾਲ ਖੜੇ, ਨਾਲੇ ਅਸੈਂਬਲੀ ਮੈਂਬਰ ਬੇਨਸ ਨੇ ਅ, ਆਹ ਆਹ ਹੋਸਟ ਕੀਤਾ ਇੱਥੇ ਕੈਪੀਟਲ ਦੇ ਵਿੱਚ, ਐਂਡ ਤੁਹਾਨੂੰ ਵੀ ਜੀ for covering all the important all the important things.
Jaspreet ਭੈਣ ਜੀ ਅ, ਜੈਕਾਰਾ ਮੂਵਮੈਂਟ ਤੋਂ ਆਪਣੇ ਨਾਲ ਆ। ਸੋ ਜਸਪ੍ਰੀਤ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿੱਦਾਂ ਰਿਹਾ, ਲੌਜਿਸਟਿਕਸ ਕਿੱਦਾਂ ਸੀਗੇ, how hard it was, Ki challenges ਸੀਗੇ?
ਆਨੈਸਟਲੀ ਗੁਰੂ ਜੀ ਦੇ ਕਿਰਪਾ ਦੇ ਨਾਲ you know ਅਸੀਂ ਬਹੁਤ ਖੁਸ਼ਕਿਸਮਤ ਵੀ ਜਿਹੜਾ ਅਸੀਂ ਇਹ ਸੇਵਾ ਆਪਾਂ you know ਨਿਭਾ ਸਕਦੇ ਹਾਂ। ਤੇ ਧੰਨਵਾਦ ਸਾਰੇ you know ਆਪਣੇ ਜਿਹੜੇ ਅਸੈਂਬਲੀ ਮੈਂਬਰਸ ਜਾਂ ਸਟਾਫ ਆ ਵੀ ਜਿਹੜੇ you know ਆਪ ਨੂੰ ਇਨਵਾਈਟ ਕੀਤਾ ਆ ਤੇ ਵਿਸਾਖੀ ਬਾਰੇ ਆਪਾਂ you know learn ਕਰ ਸਕੇ ਇਕੱਠੇ, ਇਤਿਹਾਸ ਜੋ ਆਪਣੇ you know ਸਿੱਖ ਇਤਿਹਾਸ ਆ, ਉਹ- ਉਸ ਬਾਰੇ ਆਪਾਂ ਸਾ- ਸਾਰੇ ਇਕੱਠੇ ਹੋ ਕੇ ਸਿੱਖ ਸਕਦੇ ਆ ਵੀ ਕਿਉਂ ਆਪਾਂ ਮਨਾਈ ਗਈ ਹੈ ਤੇ ਕਿਉਂ ਜ਼ਰੂਰੀ ਆ ਵੀ ਜਿਹੜੇ ਅ, ਆਪਣੇ ਇੱਥੇ ਕੈਪੀਟਲ ਦੇ ਵਿੱਚ ਕੰਮ ਕਰਦੇ ਆ ਵੀ ਕਾਹਤੇ ਉਹਨਾਂ ਨੂੰ ਵੀ ਸਗੋਂ ਪ- ਪਤਾ ਹੋਣਾ ਚਾਹੀਦਾ ਵੀ ਰਾਈਟ ਆਪਣੇ ਸਿੱਖ ਇਤਿਹਾਸ ਬਾਰੇ ਵੀ, ਕਿਉਂਕਿ ਆਪਣੀ ਸਿੱਖਾਂ ਦੀ ਇੱਥੇ ਹੁਣ ਗਿਣਤੀ ਵੀ ਬਹੁਤ ਆ, ਰਾਈਟ, ਵੀ you know ਆਪਾਂ ਹੀ you know ਇੱਥੇ ਵੋਟ ਪਾਉਣੀ ਆ, ਆਪਾਂ ਹੀ ਇੱਥੇ ਅ- ਰਹਿਣਾ, ਕੰਮ ਕਰਨਾ ਆ।
ਹੂੰ ਹੂੰ ਬਹੁਤ ਆ।
ਸੋ ਇਹ ਬਹੁਤ ਜ਼ਰੂਰੀ ਆ ਵੀ ਆਪਾਂ ਸਾਰਿਆਂ ਨੂੰ ਅ, ਆਪਣੇ ਇਤਿਹਾਸ ਬਾਰੇ ਆਪਾਂ ਦੱਸੀਏ ਤੇ ਸੋ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਵੀ ਇੱਥੇ ਆਪਾਂ ਆ ਸਕੀਏ।
ਹੂੰ ਹੂੰ
ਤੇ ਬਾਕੀ ਯਾ ਲੌਜਿਸਟਿਕਸ ਪਲਾਨਿੰਗ ਉਹ ਆਪਣਾ ਕੰਮ ਹੈ, ਉਹ ਆਪਣੀ ਸੇਵਾ ਆ, ਸੋ ਉਹਦੇ ਵਿੱਚ ਆਪਾਂ ਬਹੁਤ ਖੁਸ਼ ਆ।
ਯਾ ਸੋ ਸੋ ਇੱਥੇ ਇਹ ਵੀ ਗੱਲ ਆ ਨਾ, ਮੈਂ ਨਾਲ ਗੱਲ ਕਰਦਾ ਵੀ ਆਪਾਂ ਆਪਣੇ ਦਾਦਿਆਂ ਤੋਂ, ਬਜ਼ੁਰਗਾਂ ਤੋਂ ਸੁਣਦੇ ਹਾਂ ਵੀ ਜਦੋਂ ਪਹਿਲੀ ਵਾਰੀ ਕੋਈ ਚੀਜ਼ ਕਿਤੇ ਹੋਈ ਸੀ ਨਾ, ਉਦੋਂ ਉੱਥੇ ਸੀਗੇ। ਸੋ ਅੱਜ ਜੋ ਪਹਿਲੀ ਵਾਰ ਇੱਥੇ ਹੋਇਆ, ਅੱਜ ਆਪਾਂ ਇੱਥੇ ਹਾਂ, ਅਗਾਂਹ ਆਪਾਂ ਆਪਣੀ ਜਨਰੇਸ਼ਨ ਨੂੰ ਦੱਸਾਂਗੇ। ਇਹ ਬੜੇ ਇਤਿਹਾਸਕ ਮੰਜ਼ਰ ਹੁੰਦੇ ਆ। ਸੋ ਇੱਦਾਂ ਦੇ ਇਵੈਂਟਸ ਦੇ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ, ਪਹੁੰਚਿਆ ਕਰੋ। ਅ, ਮਨਦੀਪ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅ, ਅੱਜ ਦੇ ਇਸ ਇਵੈਂਟ ਨੂੰ ਕਿੱਦਾਂ ਤੁਸੀਂ ਦੇਖ ਰਹੇ ਹੋ?
ਆਪਣੇ ਲਈ ਜਦੋਂ ਜਦੋਂ ਸੰਗਤ ਇਕੱਠੇ ਹੁੰਦੇ ਆ, ਅ, ਸਾਡੇ ਲਈ ਤਾਂ ਹਰ ਵੇਲੇ ਚੰਗਾ ਹੁੰਦਾ। ਅਮ, ਅੱਜ ਮੌਕੇ ਤੇ ਪਰਸਨਲੀ ਮੇਰੇ ਵੱਲੋਂ ਤਾਂ ਲਾਅ ਮੇਕਰਸ ਤਾਂ ਚਲੋ ਜਿੱਦਾਂ ਮਰਜ਼ੀ ਅ, ਠੀਕ ਆ, ਚ- ਮਾੜੇ ਆ, ਚੰਗੇ ਆ, ਹੂ ਕੇਅਰਸ। ਆਪਣੇ ਲਈ ਤਾਂ ਜਿਹੜੀ ਸੰਗਤ ਇਹ ਰੂਮ 'ਚ ਇਕੱਠੀ ਹੋਈ ਅੱਜ, ਉਹ ਬਹੁਤ ਅ, ਅਹਿਮੀਅਤ ਰੱਖਦੀ ਚੀਜ਼। ਅ, ਵੱਖਰੇ ਵੱਖਰੇ ਗੁਰੂ ਘਰਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਵੱਖਰੇ ਵੱਖਰੇ ਜਥੇਬੰਦੀਆਂ ਨੇ ਯੋਗਦਾਨ ਪਾਇਆ, ਆਪਣੇ ਮੀਡੀਆ ਵਾਲੇ, you know ਸੰਗਤ ਮੈਂਬਰ। ਸੋ ਇਹੀ ਕਾਈਂਡ ਆਫ ਰਾਹ ਆਪਣਾ ਅੱਗੇ ਅੱਗੇ ਸੋਚ ਸਕਦੇ ਆ ਵੀ ਇੱਕ ਐਗਜ਼ਾਮਪਲ ਸੈੱਟ ਹੋ ਗਈ ਵੀ ਅਸੀਂ ਇਕੱਠੇ ਤੁਰਨਾ ਕਿੱਦਾਂ ਅੱਗੇ ਤੋਂ। ਸੋ ਆਪਣੇ ਲਈ ਅ, ਇਹੀ ਮੇਨ ਖਾਸ ਚੀਜ਼ ਆ ਵੀ ਸੰਗਤ ਜਦੋਂ ਇਕੱਠੀ ਹੁੰਦੀ ਆ ਤੇ ਉਸ ਵੇਲੇ ਗੁਰੂ ਸਾਹਿਬ ਉੱਥੇ ਬਖਸ਼ਦੇ ਆ, ਰਹਿੰਦੇ ਆ you know.
ਹੂੰ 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 ਜੀ ਬਿਲਕੁਲ। ਸੋ ਅ, ਇਤਿਹਾਸਿਕ ਪਲ ਨੇ, ਵਧੀਆ ਇਹ ਚੀਜ਼ਾਂ ਨੇ ਜਿੱਥੇ ਆਪਾਂ ਵਿਸਾਖੀ ਦੇ ਬਾਰੇ, ਖਾਲਸਾ ਪੰਥ ਦੇ ਸਾਜਨਾ ਦਿਵਸ ਬਾਰੇ ਦੱਸਿਆ, ਉੱਥੇ ਨਾਲ ਦੇ ਨਾਲ ਜੋ ਸਿੱਖ ਜੈਨੋਸਾਈਡ ਵਾਪਰਿਆ, ਜੋ ਹੋ ਰਿਹਾ ਆ, ਉਹਦੇ ਬਾਰੇ ਵੀ ਜਿਹੜੀ ਆ ਉਹ ਜਾਣਕਾਰੀ ਦਿੱਤੀ ਆ। ਸੋ ਉਮੀਦ ਕਰਦੇ ਇਦਾਂ ਦੇ ਇਵੈਂਟਸ ਅਗਾਂਹ ਵੀ ਹੋਰ ਹੁੰਦੇ ਰਹਿਣਗੇ। ਟਰਾਂਸਨੈਸ਼ਨਲ ਰਿਪਰੈਸ਼ਨ ਵਾਲੇ ਬਿੱਲ ਇਹ ਇਸ ਦਾ ਨੈਕਸਟ ਸਟੈਪ ਆ, ਉਸ ਨੂੰ ਪਾਸ ਕਰਾਉਣ ਦੇ ਵਿੱਚ ਹੁਣ ਅੱਗੇ ਜ਼ਰੂਰ ਜਿਹੜੀ ਸਾਰੇ ਜਾਣੇ ਮਿਹਨਤ ਕਰਨ, ਸਾਰੀਆਂ ਆਰਗੇਨਾਈਜੇਸ਼ਨ ਜਿਹੜੀਆਂ ਮਿਲ ਕੇ ਇਸੇ ਤਰੀਕੇ ਦੇ ਨਾਲ ਅੱਗੇ ਕੰਮ ਕਰਨ, ਤਾਂ ਜੋ ਆਪਾਂ ਅਜਿਹੇ ਕਾਨੂੰਨ ਆ, ਸਖਤ ਕਾਨੂੰਨ ਆ, ਅ, ਇੰਡੀਆ ਨੂੰ ਜਿਹੜਾ ਉਹ ਕਹਿ ਸਕਦੇ ਵੀ ਪਰਦਾਫਾਸ਼ ਉਹਨਾਂ ਦਾ ਕਰਦੇ ਹੋਏ ਉਹ ਲਿਆ ਸਕੀਏ। ਸੋ ਇੰਨੀਆਂ ਗੱਲਾਂ ਦੇ ਨਾਲ ਸਮਾਪਤੀ ਕਰਦੇ ਹਾਂ। ਅੱਜ ਦੀ ਕਵਰੇਜ ਇੱਥੇ ਹੀ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji ਕੀ ਫਤਿਹ।